ਸਰਕਾਰ ਦੀ ਘਬਰਾਹਟ, ਪਰੇਸ਼ਾਨੀ, ਬੇਚੈਨੀ, ਇਹ ਸਾਰੇ ਕਾਰਨ ਨੇ Bikram Singh Majithia ਤੇ ਇੱਕ ਝੂਠਾ ਨਵਾਂ ਛੜਯੰਤਰ ਰਚਣ ਦੇ। ਜਿਵੇਂ Majithia ਸਾਹਿਬ ਨੇ ਸਮੇਂ-ਸਮੇਂ ਸਰਕਾਰ ਐਕਸਪੋਜ਼ ਕੀਤੀ ਆ, ਸਰਕਾਰ ਦੀਆਂ ਅੰਦਰਲੀਆਂ ਖਬਰਾਂ ਜਿਹੜੀਆਂ ਮੁੱਖ ਮੰਤਰੀ ਨੂੰ ਨਹੀਂ ਸੀ ਪਤਾ, ਇਹਨਾਂ ਨੇ ਕੱਢੀਆਂ। ਸਰਕਾਰ ਦੇ ਜਿੰਨੇ ਫੇਲਰ ਨੇ, ਕਿਸੇ ਫਰੰਟ ਤੇ ਤਾਂ ਕਾਮਯਾਬ ਹੋਣ। ਲਾਅ ਐਂਡ ਆਰਡਰ ਬਦ ਤੋਂ ਬੱਤਰ, ਕਿਸਾਨ ਉਲਟ, ਮੁਲਾਜ਼ਮ ਉਲਟ, ਕਰਪਸ਼ਨ ਸਿਰੇ ਦੀ, ਡਕੈਤੀਆਂ, ਫਿਰੌਤੀਆਂ ਸਭ ਜ਼ੋਰਾਂ ਤੇ, ਲੋਕ ਦਮ ਘੁੱਟਿਆ ਮਹਿਸੂਸ ਕਰਦੇ ਸੀ। ਮੈਂ ਇੱਕ ਗੱਲੋਂ ਵੈਸੇ ਡਾਕਟਰ ਰਵਜੋਤ ਦੀ ਸਿਫਤ ਕਰਦਾ ਕਿ ਇੰਨਾ ਕੁ ਸੱਚਾ ਨਿਕਲਿਆ ਕਿ ਉਹਨੇ ਲੋਕਾਂ ਨੇ ਤਾਂ ਅੰਦਾਜ਼ਾ ਲੈ ਜਾਣਾ ਸੀ ਕਿ ਬੀਬੀ ਕੌਣ, ਉਹਨੇ ਕਿਹਾ ਮੇਰੀ ਪੁਰਾਣੀ ਘਰ ਵਾਲੀ ਹੈ। ਫਿਰ ਇਹ ਵੀ ਮੰਨ ਗਏ ਕਿ ਇਹ ਸੈਲਫੀ ਵੀ ਮੈਂ ਲਈ ਸੀ। ਫਿਰ ਇਹ ਵੀ ਮੰਨ ਗਏ ਕਿ ਇਹ 10 ਸਾਲ ਪੁਰਾਣੀ ਹੈ। ਅੱਛਾ ਦੇਖੋ, ਹੋਰ ਵੱਡੀ ਗੱਲ, ਜਿਹੜਾ ਗਲਾ ਘੁੱਟਿਆ ਹੋਣਾ ਕੇਜਰੀਵਾਲ ਨੇ ਤੇ ਕੇਜਰੀਵਾਲ ਦੀ ਟੋਲੀ ਨੇ, ਭੁਗਤਣਾ ਭਗਵੰਤ ਮਾਨ ਉਹਨਾਂ ਨੂੰ, ਜਿਹੜੇ ਆਹ 4-4 ਲੱਖ ਤੇ ਐਡਵਾਈਜ਼ਰ ਰੱਖੇ ਜਾਂਦੇ, ਫਸਣਾ ਤਾਂ ਦਸਤਖਤ ਵਾਲਿਆਂ ਨੇ। ਮੈਂ ਇੱਕ ਗੱਲ ਕਹਿੰਦਾ, ਮੈਂ ਕਿਸੇ ਦੇ ਜ਼ਾਤੀ ਨਹੀਂ ਕਹਿੰਦਾ ਕਿ ਦੇਖ ਲਓ ਜਿੰਨੇ ਇਹਨਾਂ ਦੇ ਐਮਐਲਏ ਸੀਗੇ 22 ਤੋਂ ਪਹਿਲਾਂ ਕਾਹਦੇ ਤੇ ਫਿਰਦੇ ਸੀ, ਹੁਣ ਕਾਹਦੇ ਤੇ ਫਿਰਦੇ ਆ। ਜਿਨ੍ਹਾਂ ਉਹਨੂੰ ਨਿਆਣਿਆਂ ਦੀਆਂ ਫੀਸਾਂ ਨਹੀਂ ਸੀ ਭਰੀਆਂ ਜਾਂਦੀਆਂ, ਹੁਣ ਫੋਰਚੂਨਰ 'ਚ ਫਿਰਦੇ ਆ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, Senior Leader Bikram Singh Majithia ਨੂੰ ਅੱਜ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਵਾ। ਕੀ ਕਾਰਨ ਰਹੇ ਨੇ ਗ੍ਰਿਫਤਾਰੀ ਦੇ, ਕੀ ਵਜ੍ਹਾ ਵਾ ਗ੍ਰਿਫਤਾਰੀ ਦੀ? ਮੇਰੇ ਨਾਲ ਮਹੇਸ਼ ਇੰਦਰ ਗਰੇਵਾਲ ਜੀ ਜੁੜ ਚੁੱਕੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੀਨੀਅਰ ਐਡਵਾਈਜ਼ਰ ਵੀ ਰਹੇ ਨੇ ਮੁੱਖ ਮੰਤਰੀ ਸਾਹਿਬ ਦੇ। ਤੇ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗਰੇਵਾਲ ਸਾਹਿਬ, ਕੀ ਕਾਰਨ ਲੱਗਦੇ ਨੇ Majithia ਦੀ ਗ੍ਰਿਫਤਾਰੀ ਦੇ ਤੇ ਕਿਸ ਸੰਬੰਧੀ ਗ੍ਰਿਫਤਾਰੀ ਹੋਈ ਹੈ?
ਸਰਕਾਰ ਦੀ ਘਬਰਾਹਟ, ਸਰਕਾਰ ਦੀ ਪਰੇਸ਼ਾਨੀ, ਬੇਚੈਨੀ, ਇਹ ਸਾਰੇ ਕਾਰਨ ਨੇ Bikram Singh Majithia ਤੇ ਇੱਕ ਝੂਠਾ ਨਵਾਂ ਛੜਯੰਤਰ ਰਚਣ ਦੇ। ਦੇਖੋ, ਬੜੀ ਵੱਡੀ ਗੱਲ ਹੈ ਕਿ ਜਿਵੇਂ Majithia ਸਾਹਿਬ ਨੇ ਸਮੇਂ-ਸਮੇਂ ਸਰਕਾਰ ਐਕਸਪੋਜ਼ ਕੀਤੀ ਹੈ, ਸਰਕਾਰ ਦੀਆਂ ਅੰਦਰਲੀਆਂ ਖਬਰਾਂ ਜਿਹੜੀਆਂ ਮੁੱਖ ਮੰਤਰੀ ਨੂੰ ਨਹੀਂ ਸੀ ਪਤਾ, ਇਹਨਾਂ ਨੇ ਕੱਢੀਆਂ। ਕਟਾਰੂ ਚੱਕ ਵਾਲੀ ਗੱਲ ਠੰਡੀ ਨਹੀਂ ਸੀ ਹੋਈ, ਬਲਕਾਰ ਸਿੰਘ ਵਾਲੀ ਹੋ ਗਈ, ਲੋਕਲ ਗਵਰਨਮੈਂਟ ਦਾ ਮੰਤਰੀ ਸੀ ਉਹ। ਹਲੇ ਲੋਕ ਭੁੱਲਣ ਹੀ ਲੱਗੇ ਸੀ ਤੇ ਜਦ ਨੂੰ ਰਵਜੋਤ ਵਾਲਾ ਹੋਇਆ ਕੰਮ। ਤੇ ਇਹ ਦੇਖੋ, ਮੈਂ ਇੱਕ ਗੱਲੋਂ ਵੈਸੇ ਡਾਕਟਰ ਰਵਜੋਤ ਦੀ ਸਿਫਤ ਕਰਦਾ ਕਿ ਇੰਨਾ ਕੁ ਸੱਚਾ ਨਿਕਲਿਆ ਕਿ ਉਹਨੇ ਲੋਕਾਂ ਨੇ ਤਾਂ ਅੰਦਾਜ਼ਾ ਲੈ ਜਾਣਾ ਸੀ ਕਿ ਬੀਬੀ ਕੌਣ, ਉਹਨੇ ਕਿਹਾ ਮੇਰੀ ਪੁਰਾਣੀ ਘਰ ਵਾਲੀ ਹੈ। ਫਿਰ ਇਹ ਵੀ ਮੰਨ ਗਏ ਕਿ ਇਹ ਸੈਲਫੀ ਵੀ ਮੈਂ ਲਈ ਸੀ। ਫਿਰ ਇਹ ਵੀ ਮੰਨ ਗਏ ਕਿ ਇਹ 10 ਸਾਲ ਪੁਰਾਣੀ ਹੈ। ਹੈਂਜੀ, ਉਹ ਡਰ ਇਸ ਗੱਲੋਂ ਗਏ, ਕਹਿੰਦੇ ਕਿ ਬਿਕਰਮ ਉਹ ਕਿੱਥੋਂ ਹੋਈ? ਯਾਰ ਤੇਰੀ ਚੀਜ਼ ਹੈ, ਤੂੰ ਦੱਸ ਕਿ ਤੇਰੇ ਕਿੱਥੋਂ ਗਈ ਹੈ। 10 ਸਾਲ ਪਹਿਲਾਂ ਤਾਂ ਤੂੰ ਰਾਜਨੀਤੀ 'ਚ ਨਹੀਂ ਸੀ, ਬਿਕਰਮ ਤੇਰੇ ਵਰਗੇ ਨੂੰ ਕੀ ਜਾਣਦਾ ਸੀਗਾ? ਉਹ ਮੈਂ ਹੁਣ ਇਸ ਗੱਲ ਕਰਕੇ ਕਹਿੰਦਾ ਕਿ ਸਰਕਾਰ ਦੇ ਜਿੰਨੇ ਫੇਲਰ ਨੇ, ਉਹ ਸਾਰਿਆਂ ਦੇ ਵਿੱਚ ਸਰਕਾਰ ਬਹੁਤ ਪਰੇਸ਼ਾਨ ਸੀ। ਕਿਸੇ ਫਰੰਟ ਤੇ ਤਾਂ ਕਾਮਯਾਬ ਹੋਣ। ਲਾਅ ਐਂਡ ਆਰਡਰ ਬਦ ਤੋਂ ਬੱਤਰ, ਕਿਸਾਨ ਉਲਟ, ਮੁਲਾਜ਼ਮ ਉਲਟ, ਕਰਪਸ਼ਨ ਸਿਰੇ ਦੀ, ਡਕੈਤੀਆਂ, ਫਿਰੌਤੀਆਂ ਸਭ ਜ਼ੋਰਾਂ ਤੇ, ਲੋਕ ਦਮ ਘੁੱਟਿਆ ਮਹਿਸੂਸ ਕਰਦੇ ਸੀ। ਤੇ ਉਸ ਮੌਕੇ ਜਦ ਬਿਕਰਮ ਸਿੰਘ Majithia ਨੇ ਵਿੱਚ ਇੱਕ ਹੋਰ ਚੀਜ਼ ਇਹਨਾਂ ਨੂੰ ਐਮਬੈਰਸਮੈਂਟ ਖੜ੍ਹੀ ਕਰਤੀ, ਤੇ ਉਹ ਤਾਂ ਉਸ ਦਿਨ ਸਾਫ਼ ਜ਼ਾਹਰ ਸੀ ਕਿ ਕੁਛ ਨਾ ਕੁਛ ਕਰਨਗੇ। ਜਦ ਰਵਜੋਤ ਵਾਰ-ਵਾਰ ਕਹਿੰਦਾ ਸੀ ਨਾ, ਬਿਕਰਮ ਨੋਟ ਕਰ ਲੈ Majithia, ਕਿ 18 ਜੂਨ ਆਖਰੀ ਮੌਕਾ ਜਦ ਉਹ ਇਹ ਗੱਲ ਕਰ ਸਕਿਆ।
ਖੁੰਦਕ ਦੀ ਬਾਜੀ ਕੱਢੀ।
ਬਿਲਕੁਲ ਬਿਲਕੁਲ, ਇਹ ਸਾਰਿਆਂ ਨੇ ਅੱਛਾ ਦੇਖੋ, ਹੋਰ ਵੱਡੀ ਗੱਲ ਜਿਹੜਾ ਇਹਦਾ ਤਰਾਰਾ ਤਾਂ ਗਲਾ ਘੁੱਟਿਆ ਹੋਣਾ ਕੇਜਰੀਵਾਲ ਨੇ ਤੇ ਕੇਜਰੀਵਾਲ ਦੀ ਟੋਲੀ ਨੇ, ਭੁਗਤਣਾ ਭਗਵੰਤ ਮਾਨ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਤਾਂ ਦਸਤਖਤ ਹੀ ਨਹੀਂ ਨਾ ਹੁੰਦੇ ਕਿਤੇ। ਹੁਣ ਕਰਪਸ਼ਨ 'ਚ ਵੀ ਉਹਨਾਂ ਨੇ ਤਾਂ ਨਹੀਂ ਫਸਣਾ, ਜਿਹੜੇ ਆਹ 4-4 ਲੱਖ ਤੇ ਐਡਵਾਈਜ਼ਰ ਰੱਖੇ ਜਾਂਦੇ, ਫਸਣਾ ਤਾਂ ਦਸਤਖਤ ਵਾਲਿਆਂ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਯਾਰ ਜਿਹੜੀ ਗੱਲ ਤੇ ਅਸੀਂ ਕਰੀ ਜਾ ਰਹੇ ਉਹਨਾਂ ਦੇ ਜ਼ਬਾਨੀ ਕਿਹਾ ਤੇ ਉਹ ਸਾਡਾ ਬਣੂਗਾ ਕੀ ਇਹਦੇ 'ਚ। ਸੋ ਮੈਂ ਸਮਝਦਾ ਕਿ ਇਹ ਸਾਰਾ ਇੱਕ ਡਰ ਸੀ, ਇੱਕ ਸੰਤਾਪ ਸੀ। ਨਾਲੇ Majithia ਸਾਹਿਬ ਤਾਂ ਡਿਸਪ੍ਰੋਪੋਰਸ਼ਨੇਟ ਅਸੈਟ ਵਾਲੇ ਹੈ ਹੀ ਨਹੀਂਗੇ। ਡਿਸਪ੍ਰੋਪੋਰਸ਼ਨੇਟ ਅਸੈਟ ਤਾਂ ਉਹਦੇ ਕੋਲ ਹੁੰਦੀ ਹੈ ਜਿਹਦੇ ਕੋਲ ਆਮਦਨ ਦੇ ਵੱਧ ਸਰੋਤਾਂ ਤੋਂ ਵੱਧ ਪੈਸਾ ਹੋਵੇ। Majithia ਸਾਹਿਬ ਦੇ ਦਾਦਾ ਜੀ ਸਰਦਾਰ ਸਰਜੀਤ ਸਿੰਘ Majithia ਯੂਨੀਅਨ ਗਵਰਨਮੈਂਟ 'ਚ ਮਿਨਿਸਟਰ ਸੀ, ਡਿਫੈਂਸ ਦੇ ਡਿਪਟੀ ਮੰਤਰੀ, ਤੇ ਉਦੋਂ ਇਹਨਾਂ ਕੋਲ ਰੋਲਸ ਰਾਇਸ ਕਾਰ ਸੀ 1954 'ਚ। ਉਦੋਂ ਹਿੰਦੁਸਤਾਨ ਸਿਰਫ 5 ਕਾਰਾਂ ਸੀ ਉਹ। ਫਿਰ ਉਦੋਂ ਵੀ ਇਹਨਾਂ ਕੋਲ ਹਵਾਈ ਜਹਾਜ਼ ਆਪਣੇ ਸੀਗੇ, ਕੰਪਨੀ ਚਲਾਉਂਦੇ ਸੀ ਸੁਪਰਿਆ ਕੇ ਕਿਹੜੀ ਨਾਂ ਦੀ। ਤੇ ਉਸ ਬੰਦੇ ਨੂੰ ਜਿਨ੍ਹਾਂ ਦੇ ਜੱਦੀ ਪੁਸ਼ਤੀ ਬਾਦਸ਼ਾਹਾਂ ਵਾਲਾ ਵਰਗਾ ਜੀਵਨ ਹੈ, ਤੁਸੀਂ ਉਹ ਲੋਕਾਂ ਨੂੰ ਤੁਸੀਂ ਆਹ ਨਿੱਕੀ ਮੋਟੀ ਘਾਹ ਫੂਸ ਇਕੱਠਾ ਕਰਨ ਵਾਲੇ 'ਚ ਗਿਣੋਗੇ?
ਕਹਿੰਦੇ ਕਿ ਮਨੀ ਲਾਂਡਰੀ ਦੇ ਵਿੱਚ ਮਾਮਲੇ 'ਚ ਵੀ ਜਾਂਚ ਚੱਲ ਰਹੀ ਹੈ।
ਮਨੀ ਲਾਂਡਰਿੰਗ ਇਹ ਕਰਦੇ ਹੋਣੇ ਜਿਹੜੇ ਨਵੇਂ ਆ। ਮੈਂ ਇੱਕ ਗੱਲ ਕਹਿੰਦਾ, ਮੈਂ ਕਿਸੇ ਦੇ ਜ਼ਾਤੀ ਨਹੀਂ ਕਹਿੰਦਾ ਕਿ ਦੇਖ ਲਓ ਜਿੰਨੇ ਇਹਨਾਂ ਦੇ MLA ਸੀਗੇ 22 ਤੋਂ ਪਹਿਲਾਂ ਕਾਹਦੇ ਤੇ ਫਿਰਦੇ ਸੀ, ਹੁਣ ਕਾਹਦੇ ਤੇ ਫਿਰਦੇ ਆ। ਜਿਨ੍ਹਾਂ ਉਹਨੂੰ ਨਿਆਣਿਆਂ ਦੀਆਂ ਫੀਸਾਂ ਨਹੀਂ ਸੀ ਭਰੀਆਂ ਜਾਂਦੀਆਂ, ਹੁਣ ਫੋਰਚੂਨਰ 'ਚ ਫਿਰਦੇ ਆ। ਉਹਨਾਂ ਦੇ ਅਗੇਂਸਟ ਭੇਜਣਾ ਵਿਜੀਲੈਂਸ। ਹੁਣ ਵਿਜੀਲੈਂਸ ਇੱਥੇ ਇਹਨਾਂ ਨੇ ਜਿਹੜੇ ਆਪਣੇ 'ਚ ਭੇਜੀ, ਉਦੋਂ ਵਿਜੇ ਸਿੰਗਲੇ ਨੂੰ ਡਰਾ ਕੇ ਨਾਲ ਵਾਲੇ ਚੁੱਪ ਕਰਾਉਣੇ ਸੀ ਕਿ ਉਹ ਲੋਕ ਵਜ਼ੀਰੀ ਮੰਗਦੇ ਸੀ, ਉਹਨਾਂ ਨੇ ਕਿਹਾ ਨਹੀਂ ਵਜ਼ੀਰੀ ਮਹਿੰਗੀ ਮਿਲਦੀ ਹੈ। ਫਿਰ ਸਰਾਰੀ ਦਾ ਰੌਲਾ ਪੈ ਗਿਆ, ਸਰਾਰੀ ਤੋਂ ਅਸਤੀਫਾ ਲਿਆ, ਫਿਰ ਫਰਾਰੀ ਬਲਕਾਰ ਸਿੰਘ ਦਾ ਰੌਲਾ ਪੈ ਗਿਆ, ਫਿਰ ਉਹ ਤੋਂ ਲਿਆ, ਹੁਣ ਉਹ ਤੋਂ ਲੈ ਗਿਆ। ਹੁਣ ਉਹ ਜਿਹੜਾ ਰਮਨ ਅਰੋੜਾ ਵੀ ਫੜਿਆ, ਉਹਦਾ ਵੀ ਜਦ ਗੱਲ ਚੱਲਦਾ ਸੀ, ਦੇਖੋ ਅਰੋੜਾ ਤਾਂ ਮਰਵਾਉਂਦੇ ਤਾਂ ਕਈ ਦਫਾ ਆਲੇ ਦੁਆਲੇ ਵਾਲੇ ਜਦੋਂ ਕਹਿਣ ਲੱਗ ਪਏ ਸੀਗੇ ਕਿ CM ਦਾ ਸਾਰਾ ਕੰਮ ਰਮਨ ਅਰੋੜੇ ਰਾਹੀਂ ਚੱਲਦਾ, ਉਹਨੂੰ ਚੁੱਪ ਕਰਾਉਣ ਲਈ ਉਹਦੇ ਤੇ ਪਾਤਾ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਸਾਰੀਆਂ ਹੀ ਸਰਕਾਰ ਦੀ ਨਾਕਾਮਯਾਬੀ, ਫੇਲਰ ਤੇ ਇਹ ਸਾਬਤ ਕਰਦੀਆਂ ਨੇ।
ਜੀ। ਗਰੇਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਨਸ਼ਾ ਕਲੈਕਸ਼ਨ ਦੇ ਵੀ ਜਿਹੜੇ ਮਾਮਲੇ 'ਚ ਜਾਂਚ ਜਿਹੜੀ ਕੀ ਹੈ ਲਗਾਤਾਰ ਕਰਾਈ ਜਾ ਰਹੀ ਹੈ Majithia ਸਾਹਿਬ ਵੱਲੋਂ, ਤੇ ਗ੍ਰਿਫਤਾਰੀ ਸਮਝ ਨਹੀਂ ਆ ਰਹੀ, ਗ੍ਰਿਫਤਾਰੀ ਘਰ ਦੇ ਵਿੱਚ ਬਿਨਾਂ ਸੰਮਨ ਤੋਂ, ਬਿਨਾਂ ਨੋਟਿਸ ਤੋਂ।
ਟੋਟਲ ਇਲੀਗਲ ਹੈ। ਮੈਂ ਤੁਹਾਨੂੰ ਪਹਿਲੀ ਗੱਲ ਦੱਸੀ, ਡਿਸਪ੍ਰੋਪੋਰਸ਼ਨੇਟ ਬਾਰੇ ਲਾਅ ਇਹ ਹੈ, ਪਹਿਲਾਂ ਪ੍ਰੀਲਿਮਿਨਰੀ ਇਨਕੁਆਇਰੀ ਹੁੰਦੀ ਹੈ, ਜਿਹੜੀਆਂ ਵਿਜੀਲੈਂਸ ਦੀਆਂ ਗਾਈਡਲਾਈਨਸ ਹੈ। ਜੇ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਇਹ ਕੁਛ ਲੱਗੇ ਕਿ ਤੱਥ ਹੈਗੇ ਆ, ਫਿਰ ਰੈਗੂਲਰ ਇਨਕੁਆਇਰੀ ਹੁੰਦੀ ਹੈ। ਰੈਗੂਲਰ ਇਨਕੁਆਇਰੀ ਵਿੱਚ ਜਿਹੜੇ ਲੋਕ ਤੇ ਦੋਸ਼ ਲੱਗੇ ਹੁੰਦੇ ਆ, ਸ਼ਮੂਲੀਅਤ ਕੀਤੀ ਜਾਂਦੀ ਹੈ ਇਨਕੁਆਇਰੀ 'ਚ। ਫਿਰ ਰੈਗੂਲਰ ਇਨਕੁਆਇਰੀ ਜੇ ਨਤੀਜੇ ਤੇ ਪਹੁੰਚੇ, ਫਿਰ ਉਸ ਤੋਂ ਬਾਅਦ ਪਰਚਾ ਰਜਿਸਟਰ ਕੀਤਾ ਜਾਂਦਾ।
ਕਹਿੰਦੇ ਕਿ 2022 ਦੀ ਜਿਹੜੀ ਨਸ਼ਾ ਦੀ ਗ੍ਰਿਫਤਾਰੀ ਹੈ, ਉਹ ਹੁਣ ਕੀਤੀ ਜਾ ਰਹੀ ਹੈ।
ਉਹਨੇ ਉਦੋਂ ਤਾਂ ਬੇਲ ਹੋ ਗਈ ਉਹਦੀ, ਦੁਬਾਰਾ ਕਿਵੇਂ ਕਰ ਸਕਦੇ? ਜਿਹੜੀ ਸੁਪਰੀਮ ਕੋਰਟ ਤੱਕ ਬੇਲ ਰਿਜੈਕਟ ਹੋ ਗਈ ਸਰਕਾਰ ਦੀ, ਉਹਦੇ 'ਚ ਹੁਣ ਗ੍ਰਿਫਤਾਰੀ ਦੁਬਾਰਾ ਕਿਵੇਂ ਕੀਤੀ? ਸਵਾਲ ਹੀ ਨਹੀਂ ਕੀਤਾ ਜਾ ਸਕਦਾ, ਮਤਲਬ ਹੀ ਨਹੀਂ ਪੈਦਾ ਕੀਤਾ।
ਅੱਛਾ, ਕੇਜਰੀਵਾਲ ਦੇ ਵੱਲੋਂ ਬਿਆਨ ਆਉਂਦਾ ਕਿ ਕਹਿੰਦੇ ਕੋਈ ਵੀ ਵੱਡਾ ਜਿਹੜਾ ਮਰਜ਼ੀ ਲੀਡਰ ਹੋਵੇ, ਬਖਸ਼ਿਆ ਨਹੀਂ ਜਾਏਗਾ। ਕੀ ਇਸ ਮੁੱਖ ਕਾਰਨ ਸਮਝਦੇ ਤੁਸੀਂ?
ਨਹੀਂ, ਕੇਜਰੀਵਾਲ ਤੋਂ ਇਹ ਪੁੱਛ ਤੇ ਇਹ ਤਾਂ ਮੈਂ ਕਹਿੰਦਾ ਨਹੀਂ ਬਖਸ਼ਿਆ ਜਾਂਦਾ, ਤਾਂ ਹੀ ਕੇਜਰੀਵਾਲ ਨੂੰ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਆਪਣਾ ਬਣ ਨਹੀਂ ਸਕਦਾ ਮੰਤਰੀ, ਚੀਫ ਮਿਨਿਸਟਰ ਨਹੀਂ ਬਣ ਸਕਦਾ। ਪਹਿਲਾ ਕੇਸ ਆ ਮੇਰਾ ਖਿਆਲ ਜਿਹਦੇ ਵਿੱਚ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੋਵੇ ਕਿ bail granted, he will not go to the office as chief minister. ਹੈ ਜੀ, ਆਹ ਗੱਲ ਹੈ। ਹੁਣ ਉਹ ਇੱਥੇ ਕੀ ਵੱਡਾ ਹੈਗਾ?
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ ਗ੍ਰਿਫਤਾਰੀ ਨੂੰ? ਕੀ ਲੱਗਦਾ ਹੁਣ Majithia ਸਾਹਿਬ ਵੱਲੋਂ ਕੋਈ ਅਦਾਲਤ ਦੇ ਵੱਲੋਂ ਉਹ ਵਕੀਲ ਵਗੈਰਾ ਗੁਹਾਰ
ਸਭ ਕੁਝ ਹੋਊਗਾ, ਕਾਨੂੰਨੀ ਲੜਾਈ ਵੀ ਲੜਾਂਗੇ, ਰਾਜਨੀਤਿਕ ਲੜਾਈ ਵੀ ਲੜਾਂਗੇ।
ਅਦਾਲਤ ਦਾ ਕਰਕੇ?
ਸਾਰਾ ਕਰਾਂਗੇ ਹਰ ਪਾਸੇ। ਜਿਹੜਾ ਜਿਹੜਾ ਵੀ ਹੁੰਦਾ, ਪਾਰਟੀ ਕਦੇ ਨਹੀਂ ਇਕੱਠੀ ਬੈਠ ਕੇ ਕਰੂਗੀ। ਸਮੁੱਚੀ ਪਾਰਟੀ Majithia ਸਾਹਿਬ ਦੇ ਨਾਲ ਖੜੀ ਹੈ, ਚਟਾਨ ਵਾਂਗੂ ਖੜੀ ਹੈ।
ਠੀਕ ਹੈ। ਇਹ ਸਾਡੇ ਨਾਲ ਸੀਗੇ ਮਹੇਸ਼ ਇੰਦਰ ਗਰੇਵਾਲ ਜੀ, ਜੋ ਕਿ ਸੀਨੀਅਰ ਲੀਡਰ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ Majithia ਦੀ, ਇਹ ਬਿਲਕੁਲ ਨਾਜਾਇਜ਼ ਗ੍ਰਿਫਤਾਰੀ ਹੈ। ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਕੌਣ ਸੱਚ ਹੈ, ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।